ਮੈਂ ਬਲਵਿੰਦਰ ਸਿੰਘ ਮੱਲੀ ਨੰਗਲ, ਸੂਬਾ ਪ੍ਰਧਾਨ ਦੁਆਬਾ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਦੇਖੋ, ਜਿਹੜਾ ਸਾਡਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜ ਤਰੀਕ ਦਾ ਚੰਡੀਗੜ੍ਹ ਵਿਖੇ ਧਰਨਾ ਲੱਗਣਾ ਸੀ, ਉਹਦੇ ਸਬੰਧ ਵਿੱਚ ਪੰਜਾਬ ਸਰਕਾਰ ਤੋਂ ਚੰਡੀਗੜ੍ਹ ਅਲੱਗ ਤੋਂ ਇੱਕ ਜਗ੍ਹਾ ਮੰਗੀ ਸੀ, ਕਿਉਂਕਿ ਧਰਨਾ ਜਿਹੜਾ ਕਿਸੇ ਵੀ ਹਾਈਵੇ ਦੇ ਉੱਤੇ ਨਹੀਂ ਲਾਇਆ ਜਾਣਾ ਸੀ, ਇੱਕ ਚੰਡੀਗੜ੍ਹ ਦੇ ਵਿੱਚ ਰੋਸ ਧਰਨਾ ਲਾਇਆ ਜਾਣਾ ਸੀ। ਉਸ ਦੇ ਸਬੰਧ ਵਿੱਚ ਜਿਹੜੀ ਆ ਸੀਐਮ ਸਾਹਿਬ ਨੇ ਤਿੰਨ ਤਰੀਕ ਨੂੰ ਮੀਟਿੰਗ ਰੱਖੀ ਸੀ ਔਰ ਦੇਖੋ, ਉਸ ਮੀਟਿੰਗ ਦੇ ਵਿੱਚ ਕਾਫੀ ਵਧੀਆ ਸੁਖਾਵੇਂ ਮਾਹੌਲ ਦੇ ਵਿੱਚ ਹੁੰਦੀ ਹੁੰਦੀ ਵੀ ਉਹਦੇ ਵਿੱਚ ਤਲਖਾਈ ਆ ਕੇ ਸੀਐਮ ਸਾਹਿਬ ਉਸ ਮੀਟਿੰਗ ਨੂੰ ਵਾਕਆਊਟ ਕਰ ਗਏ, ਜਿਹੜਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਜਿੰਨੇ ਵੀ ਸੀਐਮ ਸਾਹਿਬਾਨ ਆਏ ਆ, ਕਦੇ ਵੀ ਕਿਸਾਨ ਜਥੇਬੰਦੀਆਂ ਤਾਂ ਬਹੁਤ ਵਾਰ ਵਾਕਆਊਟ ਕਰਦੀਆਂ, ਪਰ ਸੀਐਮ ਸਾਹਿਬ ਨੇ ਕਦੇ ਵਾਕਆਊਟ ਨਹੀਂ ਕੀਤਾ। ਇਹ ਪਹਿਲੀ ਦਫਾ ਹੋਇਆ। ਪਰ ਅਸੀਂ ਫਿਰ ਵੀ ਤੁਹਾਡੇ ਮਾਧਿਅਮ ਰਾਹੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਉਹ ਅੱਜ ਪੁਲਿਸ ਪ੍ਰਸ਼ਾਸਨ ਇੰਨਾ ਜ਼ਿਆਦਾ ਕਿਸਾਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਨਜ਼ਰਬੰਦ ਕੀਤਾ ਹੋਇਆ, ਲਾਇਆ ਹੋਇਆ, ਜਦ ਕਿ ਉਸ ਪ੍ਰਸ਼ਾਸਨ ਨੇ ਹੋਰ ਬਹੁਤ ਕੰਮ ਕਰਨੇ ਸੀ ਆਪਣੇ ਸੂਬੇ ਦੇ, ਉਹ ਸਾਰੇ ਰੁਕੇ ਹੋਏ ਆ। ਅਸੀਂ ਤੁਹਾਨੂੰ ਆਪਣੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਦੇਖੋ, ਸੀਐਮ ਸਾਹਿਬ ਆਪਣਾ ਅੜੀਅਲ ਰਵੱਈਆ ਛੱਡ ਕੇ ਅੱਜ ਵੀ ਜਿਹੜੀ ਆ ਇਹਨੂੰ ਟੇਬਲ ਟਾਕ ਦੇ ਉੱਤੇ ਬੈਠ ਕੇ ਦੁਬਾਰਾ ਮੀਟਿੰਗ ਕਰਕੇ ਜਿਹੜੇ ਮਸਲੇ ਆ ਉਹਨੂੰ ਹੱਲ ਕਰਨ ਔਰ ਪੰਜਾਬ ਦਾ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਆ ਉਹਨੂੰ ਬਰਕਰਾਰ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।